ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ। ਤੇ ਅੱਜ ਦਾ ਆਰਡਰ ਹੈਗਾ ਜੀ, ਗੁਰਦਾਸਪੁਰ ਨੂੰ ਜਾਈਏ ਤਾਂ ਰਸਤੇ ਵਿੱਚ ਆਉਂਦਾ ਪਿੰਡ ਨਵਾਂ ਪਿੰਡ ਹੁੰਦਲ। ਤੇ ਅੱਜ ਦਾ ਜਿਹੜਾ ਆਰਡਰ ਹੈਗਾ ਜੀ, ਨਵਾਂ ਪਿੰਡ ਹੁੰਦਲ, ਸਰਦਾਰ ਸਾਧਾ ਸਿੰਘ ਜੀ ਡੀਪੀ ਟੀਚਰ ਸਾਹਿਬਾਨ, ਜੋ ਇੱਕ ਵਧੀਆ ਸਰਵਿਸ ਕਰਕੇ ਰਿਟਾਇਰ ਜਿਹੜੇ ਹੋ ਚੁੱਕੇ ਆ, ਅੱਜ ਜਾਣਾ ਉਹਨਾਂ ਦੇ ਨਿਵਾਸ ਤੇ ਨਵਾਂ ਪਿੰਡ ਹੁੰਦਲ, ਠੀਕ ਹੈ ਜੀ। ਤੇ ਸਾਡਾ YouTube channel ਹੈ Tarloksurekha, ਸਾਡਾ ਇੰਸਟਾਗ੍ਰਾਮ ਤੇ ਚੈਨਲ ਉਹ ਵੀ ਹੈਗਾ ਜੀ ਤਰਲੋਕ ਸੁਰੇਖਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਕਰੋ ਲਾਈਕ, ਕਮੈਂਟ, ਸ਼ੇਅਰ ਔਰ ਸਾਡੀ ਇਹ ਵੀਡੀਓ ਨੂੰ ਕਰੋ ਸ਼ੇਅਰ ਤੇ ਤੁਹਾਨੂੰ ਪੂਰੀ ਡਿਸਕਾਊਂਟ ਦਿੱਤੀ ਜਾਏਗੀ। ਔਰ ਇੱਕ ਰਿਸਪੈਕਟ ਕਰਾਂਗੇ ਕਿ ਸਾਡਾ ਜਿਹੜਾ ਚੈਨਲ ਜਿਹੜਾ ਸਬਸਕ੍ਰਾਈਬ ਜਿਹੜਾ ਕੀਤਾ ਹੋਣਾ ਚਾਹੀਦਾ YouTube ਤੇ ਵੀ ਔਰ ਇੰਸਟਾਗ੍ਰਾਮ ਤੇ ਵੀ। ਤੇ ਅੱਜ ਦਾ ਜਿਹੜਾ ਹੈਗਾ ਜੀ ਆਰਡਰ ਨਵਾਂ ਪਿੰਡ ਹੁੰਦਲ ਸਰਦਾਰ ਸਾਧਾ ਸਿੰਘ ਦੇ ਨਿਵਾਸ ਤੇ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਦੇ ਨਿਵਾਸ ਤੇ ਜੀ। ਲਓ ਜੀ, ਪਹੁੰਚ ਗਏ ਹਾਂ ਸਰਦਾਰ ਸਾਧਾ ਸਿੰਘ ਜੀ ਡੀਪੀ ਟੀਚਰ ਸਾਹਿਬਾਨ, ਨਵਾਂ ਪਿੰਡ ਹੁੰਦਲ। ਤੇ ਇਹਨਾਂ ਨੂੰ ਦਿਖਾ ਰਹੇ ਹਾਂ ਜੀ ਬੈੱਡ ਸ਼ੀਟਾਂ। ਇਹ ਆ ਸਰਦਾਰ ਸਾਧਾ ਸਿੰਘ ਡੀਪੀ ਟੀਚਰ ਸਾਹਿਬਾਨ, ਜੋ ਤੁਸੀਂ ਦੇਖ ਰਹੇ ਹੋ ਜੀ। ਔਰ ਇਹਨਾਂ ਸਾਨੂੰ ਕੀਤਾ ਸੀ ਕਾਲ ਸਾਡੇ YouTube channel ਤੋਂ ਵੀਡੀਓ ਦੇਖ ਕੇ, ਤੇ ਅੱਜ ਪਹੁੰਚੇ ਇਹਨਾਂ ਦੇ ਨਿਵਾਸ ਤੇ। ਇਹਨਾਂ ਨੂੰ ਦੇ ਰਹੇ ਹਾਂ ਬੈੱਡ ਸ਼ੀਟਾਂ ਜੀ, ਇਹਨਾਂ ਨੂੰ ਦੇ ਰਹੇ ਹਾਂ ਬੈੱਡ ਸ਼ੀਟਾਂ ਜੀ। ਤੇ ਬੈੱਡ ਸ਼ੀਟਾਂ ਇਹਨਾਂ ਨੂੰ ਮੈਂ ਤਕਰੀਬਨ ਸਾਰੇ ਕਿਸਮ ਦੀਆਂ ਜਿਹੜੀਆਂ ਦਿਖਾ ਦਿੱਤੀਆਂ ਜੀ, ਜੋ 300 ਰੁਪਏ ਦੀ ਇੱਕ ਹੁੰਦੀ ਏ ਤੇ 500 ਰੁਪਏ ਦੀਆਂ ਦੋ, ਉਹ ਵੀ ਇਹਨਾਂ ਨੂੰ ਮੈਂ ਦਿਖਾ ਦਿੱਤੀਆਂ। ਇੱਕ ਜਿਹੜੀ ਹੁੰਦੀ ਚਾਦਰ ਉਹ ਹੈਗੀ ਜੀ 500 ਰੁਪਏ ਦੀ ਇੱਕ, 700 ਰੁਪਏ ਦੀ ਇਹਨਾਂ ਦੋ, ਉਹਨਾਂ ਮੈਂ ਦਿਖਾ ਦਿੱਤੀਆਂ। ਔਰ ਇਹ ਜਿਹੜੀ ਚਾਦਰ ਤੁਸੀਂ ਹੁਣ ਦੇਖ ਰਹੇ ਹੋ, ਇਹ ਹੈਗੀ ਜੀ ਬਲੈਸਿੰਗ ਦੀ ਚਾਦਰ ਹੈ ਜੀ, 1000 ਰੁਪਏ ਦੀ ਤਕਰੀਬਨ ਚਾਦਰ ਹੈ ਤੇ ਇਹਨਾਂ ਨੂੰ ਦੇਵਾਂਗੇ ਆਪਾਂ 700 ਰੁਪਏ ਦੀ, ਠੀਕ ਹੈ ਜੀ। ਜੋ ਤੁਸੀਂ ਚਾਦਰ ਦੇਖ ਰਹੇ ਹੋ, ਇਹ ਬਲੈਸਿੰਗ ਦੀ ਚਾਦਰ ਹੈ, ਕਿੰਗ ਸਾਈਜ਼ ਜਿਹੜੀ ਚਾਦਰ ਹੈ, ਤੇ ਇਹ ਇਹਨਾਂ ਨੂੰ ਦਿਖਾ ਰਹੇ ਹਾਂ ਜੀ। ਆਹ ਸਾਡੇ ਸਾਹਮਣੇ ਭੈਣ ਜੀ ਬੈਠੇ ਆ ਜੀ, ਜਿਨ੍ਹਾਂ ਨੇ ਯੈਲੋ ਡਰੈਸ ਪਾਈ ਹੋਈ ਹੈ। ਇਸ ਭੈਣ ਜੀ ਨੇ ਹੋਰਾਂ ਵੀ ਦੋ ਚਾਦਰਾਂ ਲਈਆਂ, ਜੋ 500 ਦੀਆਂ ਦੋ ਲਈਆਂ, ਦੋ ਚਾਦਰਾਂ ਜੀ। ਤੇ ਇਹਨਾਂ ਦੇ ਮੰਜਿਆ ਕਵਰ ਵੀ ਲਏ ਆ ਜੀ, ਮੰਜਾ ਕਵਰ ਇਹਨਾਂ ਲਏ ਆ ਤੇ ਬੈੱਡ ਸ਼ੀਟਾਂ ਵੀ ਇਹਨਾਂ ਲਈਆਂ ਜੀ। ਤੇ ਸਰਦਾਰ ਸਾਧਾ ਸਿੰਘ ਜੀ ਨਵਾਂ ਪਿੰਡ ਹੁੰਦਲ ਦੇ ਬੜੇ ਰਿਸਪੈਕਟਡ, ਜਿਨ੍ਹਾਂ ਨੇ ਸਾਡੀ ਬਹੁਤ ਸਾਰਾ ਮਾਣ ਕੀਤਾ, ਸਤਿਕਾਰ ਕੀਤਾ ਜੀ। ਤੇ ਸਾਡੇ ਕੋਲ ਇਹਨਾਂ ਬੈੱਡ ਸ਼ੀਟਾਂ ਵੀ ਲਈਆਂ ਜੀ ਤੇ ਮੰਜਿਆਂ ਦੇ ਕਵਰ ਵੀ ਇਹਨਾਂ ਲਏ ਆ ਜੀ। ਤਾਂ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ 98553 00769 ਤੇ ਕਰੋ ਸਾਨੂੰ ਫੋਨ ਜੀ। ਸਾਡਾ YouTube channel ਹੈ ਜੀ Tarlok Surekha, ਔਰ ਸਾਡਾ ਇੰਸਟਾਗ੍ਰਾਮ ਤੇ ਪੇਜ ਹੈਗਾ, ਉਹ ਵੀ ਹੈਗਾ ਜੀ Tarlok Surekha ਦੇ ਨਾਲ। ਸਾਡੇ ਦੋਵੇਂ ਚੈਨਲ ਕਰੋ ਸਬਸਕ੍ਰਾਈਬ, ਫੋਲੋ ਕਰੋ। ਜਿਹੜਾ ਵੀਰ ਭਰਾ ਭੈਣ ਸਾਡੀ ਵੀਡੀਓ ਨੂੰ ਸ਼ੇਅਰ ਕਰੇਗਾ, ਲਾਈਕ ਕਰੇਗਾ, ਕਮੈਂਟ ਕਰੇਗਾ, ਉਸੇ ਵੀਰ ਭਰਾ ਭੈਣ ਨੂੰ ਪੂਰੀ ਡਿਸਕਾਊਂਟ ਦਿੱਤੀ ਜਾਵੇਗੀ। ਇੱਕ ਰਿਕੁਐਸਟ ਇਹ ਕਰਾਂਗੇ ਕਿ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜਿਹੜਾ ਕੀਤਾ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਤੁਸੀਂ ਚਾਹੇ ਬੈੱਡ ਸ਼ੀਟਾਂ ਲੈਣੀਆਂ, ਚਾਹੇ ਮੰਜਾ ਕਵਰ ਲੈਣੇ ਆ, ਜਾਂ ਤੁਸੀਂ ਸੋਫਾ ਸੈੱਟ ਦੇ ਕਵਰ ਲੈਣੇ ਆ, ਜਾਂ ਏਸੀ ਦੇ ਕਵਰ ਲੈਣੇ ਆ, ਜਾਂ ਗੱਦਾ ਕਵਰ ਲੈਣੇ ਆ, ਤਲਾਈਆਂ ਦੇ ਕਵਰ ਲੈਣੇ ਆ, ਮੋਟਰਸਾਈਕਲਾਂ ਦੇ ਕਵਰ ਲੈਣੇ ਆ, ਜੋ ਵੀ ਤੁਸੀਂ ਲੈਣਾ ਹੋਵੇ, ਔਨਲਾਈਨ ਔਰ ਹੋਮ ਡਿਲੀਵਰੀ ਤੁਸੀਂ ਮੰਗਾ ਸਕਦੇ ਜੀ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ, ਬਸਰਾਵਾਂ ਪਿੰਡ ਕਾਦੀਆਂ ਤੇ ਹਰਚੋਵਾਲ ਦੇ ਸੈਂਟਰ ਵਿੱਚ ਇਹ ਪਿੰਡ ਆਉਂਦਾ ਜੀ। ਆਉਂਦਿਆਂ ਜਾਂਦਿਆਂ ਵੀ ਤੁਸੀਂ ਸਾਡੇ ਕੋਲੋਂ ਸੌਦਾ ਤੁਸੀਂ ਫੋਨ ਕਰਕੇ ਲੈ ਸਕਦੇ ਜੀ। ਇਸ ਕਰਕੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੈਸ਼ਲ thanks ਕਰਦੇ ਹਾਂ ਜੀ ਸਰਦਾਰ ਸਾਦਾ ਸਿੰਘ ਜੀ, ਡੀਪੀ ਟੀਚਰ ਸਾਹਿਬਾਨ, ਜਿਨ੍ਹਾਂ ਨੇ ਅੱਜ ਸਾਨੂੰ ਫੋਨ ਕੀਤਾ ਤੇ ਅੱਜ ਇਹਨਾਂ ਤਕਰੀਬਨ ਸਾਨੂੰ 4-5 ਹਜ਼ਾਰ ਰੁਪਈਆ ਵੀ ਵਟਾਇਆ ਤੇ ਸਾਡੇ ਕੋਲ ਚਾਦਰਾਂ ਲਈਆਂ ਜੀ, ਮੰਜਾ ਕਵਰ ਲਏ ਆ ਤੇ ਹੋਰ ਵੀ ਇਹਨਾਂ ਸਮਾਨ ਜਿਹੜਾ ਲਿਆ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਆ ਜੀ। ਤੇ ਕੋਈ ਵੀ ਤੁਸੀਂ ਔਨਲਾਈਨ ਸੌਦਾ ਮੰਗਵਾਉਣਾ ਹੋਵੇ ਤੇ 9855300769 ਤੇ ਕਰੋ ਕਾਲ। ਅਸੀਂ ਆਵਾਂਗੇ ਤੁਹਾਡੇ ਪਿੰਡ। ਅਗਰ ਤੁਹਾਡਾ ਏਰੀਆ ਲਾਗੇ ਤਾਂ ਤੁਹਾਨੂੰ ਹੋਮ ਡਿਲੀਵਰੀ ਦੇਵਾਂਗੇ। ਅਗਰ ਤੁਹਾਡਾ ਏਰੀਆ ਕੁਝ ਜ਼ਿਆਦਾ ਦੂਰ ਏ ਤੇ ਤੁਹਾਨੂੰ ਪਾਰਸਲ ਕਰਕੇ ਤੁਹਾਡੇ ਸਮਾਨ ਤੁਹਾਡਾ ਪਿੰਡ ਭੇਜ ਦਿੱਤਾ ਜਾਵੇਗਾ। ਲੈ ਜੀ, ਇਹਨਾਂ ਮੰਜਿਆਂ ਦੇ ਕਵਰ ਤਕਰੀਬਨ ਪੰਜ ਛੇ ਜੋੜੇ ਲਏ ਆ ਜੀ ਤੇ ਬੈੱਡ ਸ਼ੀਟਾਂ ਲਈਆਂ ਜੀ। ਤੇ ਬਹੁਤ ਹੀ ਵਧੀਆ ਇਨਸਾਨ ਹੈ ਜੀ ਸਰਦਾਰ ਸਾਦਾ ਸਿੰਘ ਜੀ, ਜਿਨ੍ਹਾਂ ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕੀਤੀ ਜੀ। ਤੇ ਇਹਨਾਂ ਨੂੰ ਮੰਜੇ ਦੇ ਕਵਰ ਦਿੱਤੇ ਆ, ਤਕਰੀਬਨ ਪੰਜ ਛੇ ਜੋੜੇ ਇਹਨਾਂ ਨੂੰ ਦਿੱਤੇ ਆ ਜੀ ਤੇ ਬੈੱਡ ਸ਼ੀਟਾਂ ਦਿੱਤੀਆਂ ਜੀ। ਤੇ ਬਾਕੀ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ 98553 ਤੇ 00769 ਤੇ ਕਰੋ ਕਾਲ ਜੀ। ਤੇ ਸਾਡਾ YouTube channel ਹੈ Tarlok Surekha ਜੀ। ਔਰ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਵਾਂ ਕਿ ਸਾਡੀ ਇੱਕ ਵੀਡੀਓ ਇੰਸਟਾਗ੍ਰਾਮ ਤੇ ਮੰਜੇ ਦੇ ਉੱਪਰ ਕਵਰ ਚੜ੍ਹਾਉਣ ਵਾਲੀ 1,40,000 ਪਲੱਸ ਜਿਹੜੀ ਉਹਦਾ ਵਿਊ ਉਹਦਾ ਚਲਾ ਗਿਆ। ਤੁਹਾਡੀ ਸਪੋਰਟ ਕਰਕੇ, ਤੁਹਾਡੇ ਵੀਰਾਂ, ਭਰਾਵਾਂ, ਭੈਣਾਂ ਦੀ ਸਪੋਰਟ ਕਰਕੇ ਸਾਡਾ ਇੰਸਟਾਗ੍ਰਾਮ ਤੇ ਇੱਕ ਵੀਡੀਓ ਜਿਹੜੀ ਚੱਲ ਰਹੀ ਮੰਜਾ ਕਵਰ ਦੀ ਚੜ੍ਹਾਉਣ ਦੀ, ਜਿਹਦਾ ਵਿਊ ਜਿਹੜਾ 1,40,000 ਤੋਂ ਪਲੱਸ ਜਿਹੜਾ ਚਲਾ ਗਿਆ ਜੀ। ਤੇ ਲਓ ਜੀ, ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਸਰਦਾਰ ਸਾਦਾ ਸਿੰਘ ਜੀ, ਨਵਾਂ ਪਿੰਡ ਹੁੰਦਲ ਦਾ, ਜਿਨ੍ਹਾਂ ਨੇ ਸਾਡੀ ਬਹੁਤ ਜ਼ਿਆਦਾ ਮਾਣ ਕੀਤਾ, ਸਤਿਕਾਰ ਕੀਤਾ, ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕੀਤੀ। ਸਾਨੂੰ ਜਾਂਦੇ ਹੀ ਉਹਨਾਂ ਠੰਡਾ ਪਾਣੀ ਪਿਲਾਇਆ, ਬਾਅਦ ਚਾਹ ਜਿਹੜੀ ਪਿਆਈ ਔਰ ਆਉਣ ਲੱਗਾ ਸਾਨੂੰ ਉਹਨਾਂ ਖਾਣਾ ਵੀ ਖਿਲਾਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹੋ ਜਿਹੇ ਇਨਸਾਨ ਜਿਹੜੇ ਬਹੁਤ ਹੀ ਜਿਹੜੇ ਘੱਟ ਮਿਲਦੇ ਆ, ਤੋ ਮਾਲਕ ਇਸ ਪਰਿਵਾਰ ਤੇ ਚੜ੍ਹਦੀ ਕਲਾ ਰੱਖੇ ਜੀ। ਠੀਕ ਹੈ ਜੀ।
ਧੰਨਵਾਦ ਜੀ, ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ। ਹੈਂਡਲੂਮ ਦਾ ਤੁਸੀਂ ਕੋਈ ਵੀ ਸਮਾਨ ਲੈਣਾ, deal in all item handloom product। ਤੁਹਾਡਾ ਆਪਣਾ ਤਰਲੋਕ ਸਿੰਘ।